ਕਿਹਾ, "You mean arrest?" ਕਹਿੰਦਾ, "ਯੈਸ।" ਮੈਂ, "ਵਾਈ?" ਕਹਿੰਦਾ, "I don't know." ਤੇ ਮੇਰੀ ਲਈ ਹੈ। ਫਿਰ ਮੈਨੂੰ ਦੂਸਰੇ ਕਮਰੇ 'ਚ ਕਹਿੰਦੇ, "ਸਟੇ here." ਮੈਂ ਵੀ here stay? ਕਹਿੰਦੇ, "You stay maybe 2-3 hour." ਫਿਰ ਮੈਂ ਥੋੜ੍ਹਾ ਸ਼ੀਸ਼ਾ, ਉਹਦੇ ਬਾਅਦ 2 ਘੰਟੇ ਬਾਅਦ ਪੁੱਛਿਆ ਮੈਂ, "ਸਰ, ਸਰ," ਮੈਂ, "how long time stay here?" ਬੋਲਤਾ, "ਮੇਬੀ ਨਾਈਟ।" ਮੈਂ ਉਹਨੂੰ ਕਿਹਾ, ਮੈਂ ਕਿਹਾ, "ਤੂੰ ਸੁਖਮੀਤ ਘਰ ਨੂੰ ਚਲੇ ਜਾ, ਇਹਨਾਂ ਮੈਨੂੰ ਅਰੈਸਟ ਕਰ ਲਿਆ।" ਉਹ ਵਿਚਾਰੀ ਰੋਣ ਲੱਗ ਗਈ। ਜਦੋਂ ਸੈਨ ਫਰਾਂਸਿਸਕੋ ਤੋਂ ਫਰਿਜ਼ਨੋ ਲੈ ਕੇ ਆਏ, ਉਦੋਂ ਮੇਰੇ ਹੱਥ ਕੜੀਆਂ ਵਗੈਰਾ ਲਾ ਕੇ ਲੈ ਕੇ ਆਏ।
ਰਾਤ ਵੇਲੇ ਜਾਂ ਦਿਨ ਵੇਲੇ ਕੀ ਖਾਣ ਪੀਣ ਨੂੰ ਮਿਲਦਾ ਸੀ?
ਬ੍ਰੈਡ, ਉਹ ਵੀ ਟਰਕੀ, ਕੋਈ ਬੀਫ, ਪਰ ਉਹ ਮੈਂ ਖਾਂਦੀ ਨਹੀਂ ਸੀ। ਮੇਰੇ ਹੁਣ ਗੋਡੇ ਜਿਵੇਂ ਮੈਨੂੰ ਚਾਹੀਦਾ ਵੀ ਮੋਟੇ ਕੱਪੜੇ, ਤੇ ਉੱਥੇ ਦੋ ਚਾਦਰਾਂ, ਇੱਕ ਚਾਦਰ ਨਾਲ ਨਿੱਘ ਨਹੀਂ ਆਉਂਦਾ। ਉਹਨਾਂ ਵੇਖਣਾ ਜੇ ਮੈਂ ਲੇਟ ਗਈ ਥੋੜ੍ਹਾ ਵੀ ਇਕੱਠੀ ਹੋ ਗਈ, ਉਹਨਾਂ ਆਪਦੀ ਵੀ ਮੈਨੂੰ ਲਾਹ ਕੇ ਕੰਬਲ ਨਾ ਮੇਰੇ ਉੱਤੇ ਰਾਤ ਨੂੰ ਪਾ ਜਾਂਦੀਆਂ। ਪੈਪਸੀ ਵਾਲੀ ਬੋਤਲ 'ਚ ਗਰਮ ਪਾਣੀ ਭਰ ਕੇ ਮੇਰੇ ਸਹਿੰਜੇ ਦੇ ਪੈਰਾਂ ਚਾਦਰਾਂ ਦੇ ਵਿੱਚ ਦੀ ਮੇਰੇ ਪੈਰਾਂ ਕੋਲ ਰੱਖ ਦੇਣਾ।
ਕਿੰਨੇ ਦਿਨ ਚੱਲਦਾ ਰਿਹਾ ਜੀ?
8-10 ਦਿਨ। ਬਹੁਤ ਹੈਲਪ ਕੀਤੀ ਉਹਨਾਂ ਨੇ, ਮੇਰੀ ਕੁੜੀਆਂ ਨੇ। ਜਦ ਮੈਂ ਆਈ ਹਾਂ, ਬਹੁਤ ਰੋਂਦੀਆਂ ਸੀ। ਇਹ ਨਹੀਂ ਸੀ ਆਪਣੀ ਫੈਮਿਲੀ ਰੋਂਦੀ ਸੀ, ਉਹ ਵੀ ਬਹੁਤ ਰੋਂਦੀਆਂ ਸੀ। ਜੱਫੀ ਪਾ ਪਾ ਕੇ, "ਗ੍ਰੈਂਡਮਾ, ਗ੍ਰੈਂਡਮਾ, ਮਿਸ you," ਬਹੁਤ ਰੋਂਦੀਆਂ ਸੀ। ਕੱਲ੍ਹ ਮੈਂ ਫੋਨ ਕਰਨ ਡਈ, ਤੁਸੀਂ ਯਕੀਨ ਨਹੀਂ ਮੰਨਣਾ, ਆਪਣੇ ਬੇਟੇ ਨੂੰ ਮੈਂ ਇਸ ਤਰ੍ਹਾਂ ਉਹਨਾਂ ਨਾਲ ਗੱਲ ਕਰਨ ਡਈ ਤੇ ਮੈਂ ਕਹਿੰਦੀ, ਮੈਂ ਮਨਜੋਤ ਨੂੰ ਆਵਾਜ਼ ਮਾਰ, ਉਹਨੂੰ ਆਖ ਵੀ ਤੂੰ ਇੱਧਰ ਨੂੰ ਆ। ਤੇ ਮੈਨੂੰ ਕਹਿੰਦਾ, "ਮਾਂ, ਤੂੰ ਕਿਹਦੇ ਨਾਲ ਗੱਲ ਕਰਦੀ ਆ? ਤੂੰ ਇੰਡੀਆ ਹੈ, ਅਮਰੀਕਾ ਨਹੀਂ।"
ਅਮਰੀਕਾ ਤੋਂ ਡਿਪੋਰਟ ਕੀਤੇ ਗਏ ਬੀਬੀ ਜੀ ਇਸ ਵਕਤ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਸਵਾਗਤ ਹੈ ਜੀ ਬੋਲ ਪੰਜਾਬ ਟੀਵੀ ਤੇ। ਬੀਬੀ ਜੀ, ਜਦੋਂ ਤੁਸੀਂ ਹਾਜ਼ਰੀ ਲਵਾਉਣ ਗਏ ਉੱਥੇ ਡਿਪਾਰਟਮੈਂਟ ਦੇ ਵਿੱਚ, ਕੀ ਗੱਲਬਾਤ ਹੋਈ, ਵਿਸਤਾਰ ਚ ਸਮਝਾਓਗੇ?
ਗੱਲਬਾਤ ਕੋਈ ਨਹੀਂ ਹੋਈ। ਜੀ। ਮੈਂ ਜਾ ਕੇ ਵੀ 8 ਤਰੀਕ ਸੀ ਮੇਰੀ ਹਾਜ਼ਰੀ ਲਗਾਉਣੀ ਸੀ। ਮੈਂ ਜਾ ਕੇ ਪੇਪਰ ਰੱਖੇ ਵਿੰਡੋ ਤੇ, 2 ਘੰਟੇ ਬਾਅਦ ਮੈਨੂੰ ਬੁਲਾਇਆ ਤੇ ਮੈਂ ਗਈ ਹਾਂ। ਤੇ ਮੈਨੂੰ ਕਹਿੰਦੇ ਵੀ ਤੁਸੀਂ ਇੱਧਰ ਆ ਜਾਓ ਕੋਨੇ 'ਚ। ਉੱਥੇ ਟੇਬਲ ਸੀ, ਦੋ ਕੁਰਸੀਆਂ। ਜੀ। ਮੈਂ ਬੈਠੀ ਹਾਂ, ਮੈਨੂੰ ਕਹਿੰਦੇ ਵੀ ਤੁਸੀਂ ਪੇਪਰ ਤੇ ਸਾਈਨ ਕਰ ਦਿਓ। ਮੈਂ ਕਿਹਾ, ਮੈਂ ਪੇਪਰ ਨਹੀਂ ਸਾਈਨ ਕਰਨੇ। ਕਹਿੰਦਾ, ਕਿਉਂ? ਮੈਂ ਆਪਣੇ ਵਕੀਲ ਤੋਂ ਬਗੈਰ ਨਹੀਂ ਸਾਈਨ ਕਰਨੇ। ਕਹਿੰਦਾ, ਅੱਛਾ, ਕੋਈ ਗੱਲ ਨਹੀਂ, ਨਹੀਂ ਕਰੋਗੇ, ਸਾਡੇ ਕੋਲ ਫਿੰਗਰਪ੍ਰਿੰਟ ਹੈ ਤੁਹਾਡੇ।
ਠੀਕ ਹੈ।
ਤੇ ਇੰਨਾ ਫਰਕ ਨਹੀਂ ਪੈਂਦਾ। ਮੈਂ ਠੀਕ ਆ। ਮੈਂ ਇਹਨਾਂ ਫਿਰ ਪੁੱਛਿਆ, ਮੈਂ ਤਾਂ ਮੈਨੂੰ ਅਰੈਸਟ ਕੀਤਾ? ਕਹਿੰਦੇ, ਹਾਂ। ਮੈਂ ਕਿਉਂ? ਕਹਿੰਦਾ, ਉਹ ਮੈਨੂੰ ਨਹੀਂ ਪਤਾ। ਬਸ। ਫਿਰ ਮੈਂ ਕਿਹਾ, ਮੈਂ ਮੇਰੀ ਫੈਮਿਲੀ, ਮੇਰੀ ਗ੍ਰੈਂਡ ਡਾਟਰ ਬਾਹਰ ਬੈਠੀ ਆ ਤੇ ਮੈਂ ਇਹਨੂੰ ਦੱਸਣਾ, ਮੈਂ ਕਿਵੇਂ ਦੱਸਾਂ? ਉਹਨੇ ਆਪਦਾ ਫੋਨ ਤੇ ਮੇਰੇ ਤੋਂ ਨੰਬਰ ਲਿਆ, ਮੈਂ ਨੰਬਰ ਦਿੱਤਾ ਤੇ ਮੇਰੀ ਗ੍ਰੈਂਡ ਡਾਟਰ ਨੂੰ ਕਿਹਾ, ਗ੍ਰੈਂਡ ਮਾਂ ਨਾਲ ਗੱਲ ਕਰ ਲਾ। ਮੈਂ ਉਹਨੂੰ ਕਿਹਾ, ਮੈਂ ਕਿਹਾ, ਤੂੰ ਸੁਖਮੀਤ ਘਰ ਨੂੰ ਚਲੇ ਜਾ, ਇਹਨਾਂ ਮੈਨੂੰ ਅਰੈਸਟ ਕਰ ਲਿਆ। ਉਹ ਵਿਚਾਰੀ ਰੋਣ ਲੱਗ ਗਈ।
ਅੱਛਾ।
ਹਾਂਜੀ, ਤੇ ਮੈਂ ਫਿਰ ਉਹਨੂੰ ਇੰਨਾ ਹੀ ਕਿਹਾ, ਮੈਂ ਕਿਹਾ ਥੋੜ੍ਹਾ ਤੂੰ ਧਿਆਨ ਨਾਲ ਜਾਣਾ, ਕੋਈ ਗੱਲ ਨਹੀਂ, ਘਰ ਜਾ ਕੇ ਮੈਂ ਕਿਹਾ ਤੂੰ ਦੱਸ ਮੰਮੀ ਪਾਪਾ ਨੂੰ ਤੇ ਵੇਖੀ ਜਾਏਗੀ ਅੱਗੇ ਕੀ ਹੋਏਗਾ।
ਤੁਹਾਡਾ ਵੀ ਮਨ ਭਰ ਗਿਆ ਸੀ ਉਸ ਵੇਲੇ?
ਉਹ ਤੇ ਭਰਨਾ ਤਾਂ ਹੈ ਹੀ ਸੀ।
ਫਿਰ ਹੌਸਲਾ ਰੱਖ ਕੇ ਫਿਰ ਅੱਗੇ ਕੀ ਕੀ ਹੋਇਆ?
ਉਹ ਰੋਂਦੀ ਵਿਚਾਰੀ ਘਰ ਗਈ। ਅੱਗੇ ਕੀ ਹੋਣਾ, ਕੁਛ ਨਹੀਂ। ਫਿਰ ਮੈਨੂੰ ਰਾਤ ਉੱਥੇ ਰੱਖਿਆ ਉਹਨਾਂ ਸੈਨ ਫਰਾਂਸਿਸਕੋ। ਫਿਰ ਸਵੇਰੇ 8 ਵਜੇ ਫਰਿਜ਼ਨੋ ਲੈ ਆਏ। ਸਾਰਾ ਦਿਨ ਫਰਿਜ਼ਨੋ ਰੱਖਿਆ, ਫਿਰ ਮੈਨੂੰ ਬੇਕਰਸਫੀਲਡ ਲੈ ਆਏ। ਜਦੋਂ ਸੈਨ ਫਰਾਂਸਿਸਕੋ ਤੋਂ ਫਰਿਜ਼ਨੋ ਲੈ ਕੇ ਆਏ, ਉਦੋਂ ਮੇਰੇ ਹੱਥਕੜੀਆਂ ਵਗੈਰਾ ਲਾਹ ਕੇ ਲੈ ਕੇ ਆਏ। ਫਰਿਜ਼ਨੋ ਤੋਂ ਫਿਰ ਬੇਕਰਸਫੀਲਡ ਲਾ ਕੇ ਲੈ ਕੇ ਗਏ। ਫਿਰ 8 ਦਿਨ, 10 ਦਿਨ ਉੱਥੇ ਰਹੀ ਹਾਂ। ਫਿਰ ਜਦੋਂ ਮੈਨੂੰ ਅੱਗੇ ਲੈ ਕੇ ਆਏ, ਫਿਰ ਉੱਥੇ ਹੱਥਕੜੀਆਂ ਨਹੀਂ ਸੀ ਲਾਈਆਂ।
8-10 ਦਿਨ ਜਦੋਂ ਤੁਸੀਂ ਰਹੇ ਹੋ ਉੱਥੇ, ਹੱਥਕੜੀਆਂ ਲਾਈਆਂ ਹੋਈਆਂ ਸੀ ਕਮਰੇ?
ਲਾ ਕੇ ਲੈ ਕੇ ਗਏ ਸੀ।
ਲਾ ਕੇ ਲੈ ਕੇ ਗਏ। ਔਰ ਉਹ 8-10 ਦਿਨ ਕਿਸ ਤਰੀਕੇ ਦਾ ਵਿਵਹਾਰ ਉਹਨਾਂ ਦਾ ਤੁਹਾਡੇ ਨਾਲ ਸੀਗਾ? ਕੀ ਖਾਣ ਪੀਣ ਨੂੰ ਦਿੰਦੇ ਸੀ?
ਉੱਥੇ ਵੀਰੇ ਬਹੁਤ ਆ, ਘੱਟ ਤੋਂ ਘੱਟ 100 ਲੇਡੀ ਆ।
100 ਲੇਡੀ?
ਹਾਂ, ਸਭ ਪੂਰਾ ਹਾਲ ਦਾ ਹਾਲ ਹੀ ਆ ਉੱਥੇ, ਹੇਠਾਂ ਉੱਪਰ ਬੈੱਡ ਆ ਉੱਥੇ ਤੇ ਬਹੁਤ ਜ਼ਿਆਦਾ, ਕੋਈ ਮੈਕਸੀਕਨ ਆ, ਕੋਈ ਕਾਲੇ ਆ, ਕੋਈ ਗੋਰੇ ਆ, ਕੋਈ ਚੀਨੇ ਆ, ਸਾਰੇ ਇੰਡੀਅਨ ਬਹੁਤ ਆ।
ਪੰਜਾਬ ਦੇ ਸੀਗੇ?
ਹਾਂਜੀ।
ਪੰਜਾਬ ਦੀਆਂ ਬੀਬੀਆਂ ਵੀ ਸੀ?
15-20 ਬੀਬੀਆਂ ਪੰਜਾਬ ਦੀਆਂ।
ਜਿਨ੍ਹਾਂ ਨੂੰ ਜਿਹੜੇ ਅਰੈਸਟ ਕੀਤੇ ਗਏ, ਯਾਨੀ ਕਿ ਜਿਨ੍ਹਾਂ ਨੂੰ ਡਿਪੋਰਟ ਕੀਤਾ ਜਾਣਾ ਸੀ।
ਕੀਤੀਆਂ। ਹਾਂ, ਡਿਪੋਰਟ ਦਾ ਤਾਂ ਪਤਾ ਨਹੀਂ, ਉਹਨਾਂ ਅਗਾਂਹ ਕੇਸ ਲਾਏ ਉੱਥੇ ਕੋਰਟ 'ਚੋਂ, ਪਰ ਉਹ ਸਾਲ ਸਾਲ ਹੋ ਗਿਆ ਉਹਨਾਂ ਨੂੰ ਉੱਥੇ।
ਰਾਤ ਵੇਲੇ ਜਾਂ ਦਿਨ ਵੇਲੇ ਕੀ ਖਾਣ ਪੀਣ ਨੂੰ ਮਿਲਦਾ ਸੀ?
ਬ੍ਰੈਡ, ਉਹ ਵੀ ਟਰਕੀ, ਕੋਈ ਬੀਫ, ਪਰ ਉਹ ਮੈਂ ਖਾਂਦੀ ਨਹੀਂ ਸੀ। ਜਾਂ ਚਿਪਸ ਤੇ ਕੂਕੀ, ਬਸ। ਉਹੀ ਚੀਜ਼।
ਔਰ ਉਸ ਤੋਂ ਬਾਅਦ ਤੁਸੀਂ ਕਹਿ ਰਹੇ ਸੀ ਕਿ ਰਾਤ ਵੇਲੇ ਕਮਰੇ 'ਚ ਰੱਖਿਆ, ਠੰਡ ਬਹੁਤ ਲੱਗਦੀ ਸੀ।
ਠੰਡ ਉੱਥੇ ਬਹੁਤ ਸੀ, ਏਸੀ ਬਹੁਤ ਫੁੱਲ ਸੀ। ਪਰ ਮੇਰੇ ਹੁਣ ਗੋਡੇ ਜਿਵੇਂ ਮੈਨੂੰ ਚਾਹੀਦਾ ਵੀ ਮੋਟੇ ਕੱਪੜੇ, ਤੇ ਉੱਥੇ ਦੋ ਚਾਦਰਾਂ, ਇੱਕ ਚਾਦਰ ਨਾਲ ਨਿੱਘ ਨਹੀਂ ਆਉਂਦਾ। ਫਿਰ ਜਿਸ ਤਰ੍ਹਾਂ ਆਸ ਪੜੋਸ ਵਾਲੇ ਵੇਖ ਵੇਖ ਕੇ, ਮੈਂ ਹੀ ਓਲਡ ਸੀ, ਸਾਰੀਆਂ ਮੈਕਸੀਕਨਾਂ ਮੈਨੂੰ ਦਾਦੀ ਕਹਿੰਦੀਆਂ ਸੀ। ਉਹਨਾਂ ਵੇਖਣਾ ਜਦੋਂ ਮੈਂ ਲੇਟ ਗਈ ਥੋੜ੍ਹਾ ਵੀ ਇਕੱਠੀ ਹੋ ਕੇ, ਉਹਨਾਂ ਆਪਦੀ ਵੀ ਮੈਨੂੰ ਲਾਹ ਕੇ ਕੰਬਲ ਨਾ ਮੇਰੇ ਉੱਤੇ ਰਾਤ ਨੂੰ ਪਾ ਜਾਂਦੀਆਂ ਸੀ। ਪੈਪਸੀ ਵਾਲੀ ਬੋਤਲ 'ਚ ਗਰਮ ਪਾਣੀ ਭਰ ਕੇ ਮੇਰੇ ਸਹਿੰਜੇ ਦੇ ਪੈਰਾਂ, ਚਾਦਰਾਂ ਦੇ ਵਿੱਚ ਦੀ ਮੇਰੇ ਪੈਰਾਂ ਕੋਲ ਰੱਖ ਦੇਣਾ ਵੀ ਨਿੱਘ ਆ ਜੇ।
ਤੇ ਕਿੰਨੇ ਦਿਨ ਚੱਲਦਾ ਰਿਹਾ ਜੀ?
8-10 ਦਿਨ। ਬਹੁਤ ਹੈਲਪ ਕੀਤੀ ਉਹਨਾਂ ਨੇ ਮੇਰੀ, ਕੁੜੀਆਂ ਨੇ। ਜਦ ਮੈਂ ਆਈ ਹਾਂ, ਬਹੁਤ ਰੋਂਦੀਆਂ ਸੀ। ਇਹ ਨਹੀਂ ਸੀ ਆਪਣੀ ਫੈਮਿਲੀ ਰੋਂਦੀ ਸੀ, ਉਹ ਵੀ ਬਹੁਤ ਰੋਂਦੀਆਂ ਸੀ। ਜੱਫੀ ਪਾ ਪਾ ਕੇ, "ਗ੍ਰੈਂਡਮਾ, ਗ੍ਰੈਂਡਮਾ, ਮਿਸ you", ਬਹੁਤ ਰੋਂਦੀਆਂ ਸੀ।
30 ਸਾਲ ਅਮਰੀਕਾ ਰਹੇ।
ਆਪਣਾ ਖੂਨ ਤੇ ਰੋਏਗਾ ਰੋਏਗਾ, ਪਰ ਜਿਹੜੇ ਮੇਰੇ ਨਾਲ ਸੀ, ਉਹ ਵੀ ਬਹੁਤ ਰੋਂਦੇ ਸੀ।
ਤੁਸੀਂ ਵੀ ਰੋਏ ਹੋ ਉਦੋਂ ਹਿਰਾਸਤ 'ਚ?
ਬਹੁਤ। ਫਿਰ ਮੈਂ ਹੁਣ ਅਮਰੀਕਾ ਛੱਡਿਆ ਆਪਦੀ ਫੈਮਿਲੀ ਕਰਕੇ ਤੇ ਅੱਜ ਵੀ ਰੋਂਦੀ।
30 ਸਾਲ ਰਹੇ ਹੋ ਅਮਰੀਕਾ?
30 ਸਾਲ।
1995 ਚ ਗਏ ਹੋ, ਕਦੋਂ ਗਏ ਹੋ? 90 ਚ ਗਏ ਹੋ?
ਨਹੀਂ, 90 ਚ।
90 ਚ ਗਏ ਹੋ?
90 ਕਿ 91 ਚ, ਇਹਨਾਂ 2 ਸਾਲਾਂ 'ਚ ਗਈ।
ਮੈਂ ਬੀਬੀ ਜੀ ਜਾਣਨਾ ਚਾਹੁੰਦਾ, ਜਦੋਂ ਤੁਸੀਂ 90 ਚ ਗਏ ਹੋ ਪੰਜਾਬ ਤੋਂ, ਇੱਥੇ ਕੀ ਕੁਝ ਛੱਡ ਕੇ ਗਏ ਸੀ ਆਪਣਾ?
ਘਰ, ਜ਼ਮੀਨ ਛੱਡ ਕੇ ਗਏ ਸੀ।
ਸਭ ਕੁਝ ਛੱਡ ਗਏ ਸੀ?
ਹਾਂਜੀ।
ਔਰ ਉੱਥੇ ਪਰਿਵਾਰਕ ਮੈਂਬਰ ਕੌਣ-ਕੌਣ ਨੇ ਤੁਹਾਡੇ?
ਉੱਥੇ ਬੱਚੇ ਮੇਰੇ।
ਕੌਣ-ਕੌਣ, ਤੁਸੀਂ ਦੱਸੋਗੇ?
ਦੋ ਬੇਟੇ ਆ ਔਰ ਗ੍ਰੈਂਡਸਨ, ਗ੍ਰੈਂਡਡਾਟਰ ਪੰਜ ਆ, ਦੋ ਮੇਰੀਆਂ ਡਾਟਰ ਇਨ
30 ਸਾਲ ਉਹਨਾਂ ਦੇ ਨਾਲ ਰਹੇ, ਤੁਹਾਡੇ ਅੱਖਾਂ ਦੇ ਸਾਹਮਣੇ ਬੱਚੇ ਵੱਡੇ ਹੋਏ ਉਹਨਾਂ ਦੇ, ਤੁਹਾਡੇ ਪੋਤਾ ਪੋਤੀ।
ਸਾਰੇ ਹੀ, ਹਾਂਜੀ।
ਉਹ ਅੱਜ ਕਹਿ ਰਹੇ ਨੇ ਕਿ ਦਾਦੀ ਮਾਂ ਕਿੱਥੇ ਨੇ, ਗ੍ਰੈਂਡ ਮਾਂ ਕਿੱਥੇ ਨੇ?
ਹਾਂਜੀ, ਹੁਣ ਹੋਰ ਸਾਲ ਨੂੰ ਵਿਆਹ ਕਰਨੇ ਸੀ, ਤੇ ਮੈਂ ਇੱਥੇ ਹਾਂ। ਇਹ ਵੀ ਬਹੁਤ ਦੁੱਖ ਹੈ ਨਾ, ਨਿੱਕੇ ਨਿੱਕੇ ਨੂੰ ਪਾਲਿਆ।
ਅੱਛਾ, ਵਿਆਹ ਹੈ?
ਵਿਆਹ ਕਰਨੇ ਆ ਨਾ ਹੁਣ। 24-25 ਸਾਲ ਦੇ ਬੱਚੇ ਹੋ ਗਏ ਆ।
ਉਹਨਾਂ ਦੇ ਵਿਆਹ ਹੋ
ਹੁਣ ਤਾਂ ਵਿਆਹ ਕਰਨੇ ਆ, ਏਜ ਆ ਉਹਨਾਂ ਦੀ। ਪੜ੍ਹਾਈਆਂ ਕੀਤੀਆਂ ਉਹਨਾਂ ਨੇ। ਦੋ ਗ੍ਰੈਂਡ ਡਾਟਰ ਮੇਰੀਆਂ RN nurse ਆ, ਗ੍ਰੈਂਡਸਨ ਮੇਰਾ ਫਾਰਮੇਸੀ ਦਾ ਕਰ ਰਿਹਾ।
ਮੈਂ ਪਰਿਵਾਰ ਤੇ ਵੀ ਆਉਣਾ। ਫਿਰ 8-10 ਦਿਨ ਬੀਤਦੇ ਆ, ਫਿਰ ਉਸ ਤੋਂ ਬਾਅਦ ਤੁਹਾਨੂੰ ਕਿੱਥੇ ਲੈ ਕੇ ਜਾਂਦੇ ਆ?
ਫਿਰ ਮੈਨੂੰ ਜਦੋਂ ਇੱਧਰ ਨੂੰ ਭੇਜਣਾ ਸੀ, ਜਾਰਜੀਆ, ਉੱਥੇ ਲੈ ਕੇ ਜਾਂਦੇ। ਉੱਥੇ 2 ਦਿਨ ਰੱਖਿਆ। ਉੱਥੋਂ ਫਿਰ ਮੈਨੂੰ ਭੇਜਿਆ ਇੱਥੇ।
ਫਿਰ ਇੰਡੀਆ ਭੇਜ ਦਿੱਤਾ। ਫਿਰ ਤੁਸੀਂ ਪੁੱਛਿਆ ਉਹਨਾਂ ਨੂੰ ਕਿ ਮੈਨੂੰ ਡਿਪੋਰਟ ਨਾ ਕੀਤਾ ਜਾਵੇ, ਵਕੀਲ ਕਰਨ ਦਿੱਤਾ ਜਾਵੇ?
ਨਹੀਂ, ਉੱਥੇ ਸੁਣਦੇ ਨਹੀਂ ਫਿਰ।
ਸੁਣਦੇ ਨਹੀਂ। ਤੁਹਾਡੇ ਕੋਲ ਪਾਸਪੋਰਟ ਸੀ?
ਨਹੀਂ।
ਪਾਸਪੋਰਟ ਨਹੀਂ ਹੈ ਤੁਹਾਡੇ ਕੋਲ?
ਉਹਨਾਂ ਨੇ ਜਿਹੜਾ ਬਣਾਇਆ ਵਾਈਟ ਪਾਸਪੋਰਟ, ਉਹੀ ਸੀ। ਬੱਚਿਆਂ ਨੇ ਬਹੁਤ ਟਰਾਈ ਕੀਤਾ ਵੀ ਸਾਡਾ ਪਾਸਪੋਰਟ ਅਸੀਂ ਬਣਵਾ ਲੈਂਦੇ ਹਾਂ 92 ਦਾ, ਤੁਸੀਂ ਇਸ ਤਰ੍ਹਾਂ ਨਾ ਭੇਜੋ, ਐਪਲੀਕੇਸ਼ਨ ਲਾ ਕੇ ਸਾਨੂੰ ਦੇ ਦਿਓ 4 ਦਿਨ ਦੀ, ਤੇ ਅਸੀਂ ਖੁਦ ਆਪ ਛੱਡ ਕੇ ਆਵਾਂਗੇ। ਟਿਕਟ ਵੀ ਲੈ ਲਈ ਸੀ, ਸ਼ੋਅ ਵੀ ਕੀਤੀ ਉਹਨਾਂ ਨੂੰ, ਪਰ ਉਹਨਾਂ ਵੀਕਐਂਡ ਦਾ ਸਹਾਰਾ ਲੈ ਕੇ ਮੈਨੂੰ ਪਹਿਲਾਂ ਹੀ ਲੈ ਆਏ।
ਯਾਨੀ ਕਿ ਪਰਿਵਾਰ ਨੇ ਇਹ ਗੱਲ ਕਹਿ ਤੀ ਸੀ ਕਿ ਜੇਕਰ ਡਿਪੋਰਟ ਕਰਨਾ ਤਾਂ ਫਿਰ ਅਸੀਂ ਲੈ ਜਾਂਦੇ ਹਾਂ।
ਅਸੀਂ ਲੈ ਜਾਂਦੇ ਹਾਂ।
ਸਾਨੂੰ ਇੱਕ ਮਾਨ ਸਨਮਾਨ ਦੇ ਨਾਲ ਜਾਣ ਦਿੱਤਾ ਜਾਵੇ, ਪਰਿਵਾਰ ਨੂੰ ਮਿਲਣ ਦਿੱਤਾ ਜਾਵੇ।
ਹਾਂ, ਨਹੀਂ ਸੁਣੀ।
ਕੋਈ ਨਹੀਂ ਸੁਣੀ। ਮੈਂ ਇਹ ਜਾਣਨਾ ਚਾਹੁੰਦਾ, ਜਿਸ ਦਿਨ ਤੁਸੀਂ ਗਏ ਹੋ, ਤੁਸੀਂ ਕਿੰਨੇ ਸਮੇਂ ਬਾਅਦ ਹਾਜ਼ਰੀ ਲਵਾਉਣ ਜਾਂਦੇ ਸੀਗੇ?
6 ਮਹੀਨੇ ਬਾਅਦ।
ਹਰ 6 ਮਹੀਨੇ ਬਾਅਦ?
ਹਾਂਜੀ।
ਔਰ ਕੀ ਕੀ ਹਰ, ਯਾਨੀ ਕਿ ਕਿੰਨੇ ਸਾਲ ਲਗਾ, 30 ਸਾਲ ਤੋਂ?
ਨਹੀਂ, ਨਹੀਂ, ਮੇਰਾ 2012 ਤੱਕ ਕੇਸ ਚੱਲਦਾ ਰਿਹਾ, 12 ਤੋਂ ਡਿਨਾਈ ਹੋਇਆ ਸੀ।
6-6 ਮਹੀਨੇ ਹਾਜ਼ਰੀ ਲਵਾਉਂਦੇ ਰਹੇ।
ਹਾਂਜੀ।
ਕਿੰਨਾ ਸਮਾਂ ਉੱਥੇ ਹਾਜ਼ਰੀ ਲਵਾਉਂਦੇ ਸੀ, ਕੀ ਕੀ ਪੁੱਛਦੇ ਹੁੰਦੇ ਸੀ?
ਕੁਛ ਨਹੀਂ ਪੁੱਛਦੇ ਸੀ।
ਜਾਣਾ, ਬਸ ਸਾਈਨ ਕੀਤੇ।
ਜਾਣਾ, ਪੇਪਰ ਰੱਖਣੇ, ਉਹਨਾਂ ਸਾਈਨ ਕਰਕੇ ਆਵਾਜ਼ ਦੇ ਦੇਣੀ ਹੈ, ਪੇਪਰ ਚੁੱਕਣਾ, ਆ ਜਾਣਾ।
ਔਰ ਇਸ ਵਾਰ ਅਜਿਹਾ ਕੀ ਹੋ ਗਿਆ ਫਿਰ, ਜ਼ਿਆਦਾ ਪ੍ਰੈਸ਼ਰ?
ਪਤਾ ਨਹੀਂ। ਇਸ ਵਾਰ ਵੀ ਕੋਈ ਪੁੱਛਿਆ ਨਹੀਂ, ਕੁਛ ਨਹੀਂ, ਸੇਮ ਉਸੇ ਤਰ੍ਹਾਂ ਹੀ ਪੇਪਰ ਰੱਖੇ ਸੀ, ਪਰ ਫਿਰ ਉਹਨੇ ਕਿਹਾ ਅਰੈਸਟ ਕਰ।
ਟਰੰਪ ਸਰਕਾਰ ਕਹਿੰਦੇ ਆ ਕਿ ਬਹੁਤ ਚੰਗੀ ਸੀ, ਭਾਰਤੀ ਬਹੁਤ ਚੰਗਾ ਮੰਨਦੇ ਸੀ, ਪਰ ਹੁਣ ਦੇ ਲੋਕ, ਹੁਣ ਤੁਹਾਡੇ ਪਰਿਵਾਰਕ ਮੈਂਬਰਾਂ ਨੇ ਵੀ ਵੋਟ ਟਰੰਪ ਨੂੰ ਕੀਤੀ ਸੀ?
ਕੀਤੀ ਬੱਚਿਆਂ ਨੇ, ਕਹਿੰਦੇ ਸੀ ਬਹੁਤ ਚੰਗਾ ਹੈ, ਬਹੁਤ ਬਿਜ਼ਨਸ ਵਾਲਾ ਹੈ। ਉਹ ਕਈ ਵਾਰੀ ਮਜ਼ਾਕ ਮਜ਼ਾਕ ਪੁੱਛਦੀ ਹਾਂ ਮੈਂ, ਤੇ ਉਹ ਕੀ ਕਹਿਣਾ ਉਹਨੇ, ਕੁਛ ਨਹੀਂ। ਬਹੁਤ ਲੋਕ ਵੀ ਕਹਿੰਦੇ ਸੀ ਬਹੁਤ ਚੰਗਾ, ਪਰ ਹੁਣ ਬਿਜ਼ਨਸ ਸਾਰੇ ਥੱਲੇ ਚਲੇ ਗਏ।
ਹੁਣ ਇਸ ਤੋਂ ਜ਼ਿਆਦਾ ਹੋਰ ਕੀ ਹੋ ਸਕਦਾ? ਜੇ ਹੁਣ ਇੰਨੇ ਸਾਲ ਵੀ ਲਾ ਕੇ ਮੈਂ ਇੱਥੇ ਆ ਗਈ, ਇੰਨਾ ਟੈਕਸ ਭਰਿਆ, ਇੰਨਾ ਮੈਂ ਹਾਰਡ ਵਰਕ ਕੀਤਾ, ਉਹ ਕਿਸੇ ਕੰਮ ਤਾਂ ਨਹੀਂ ਨਾ ਆਇਆ।
30 ਸਾਲ ਬਾਅਦ ਪੰਜਾਬ ਆਏ ਹੋ।
ਹਾਂ।
ਇੱਥੇ ਪਿੱਛੇ ਕੀ ਹੈ?
ਪੰਜਾਬ ਤੇ ਜੇ ਜਾਣਾ।
ਪਿੱਛੇ ਪਰਿਵਾਰਕ ਕੋਈ ਜ਼ਮੀਨ ਹੈ ਬਚੀ ਕੁਛ?
ਇਹ ਮੇਰੀ ਭੈਣ ਹੈ ਇੱਥੇ। ਭਰਾ ਮੇਰਾ ਉੱਥੇ ਪੰਗੋਟੇ ਆ, ਪੱਟੀ ਦੇ ਕੋਲ। ਔਰ
ਉਹਨਾਂ ਕੋਲ ਜਾਓਗੇ?
ਜ਼ਮੀਨ ਘਰ ਛੱਡ ਕੇ ਗਈ ਸਾਂ, ਮੈਨੂੰ ਲੱਗਦਾ ਨਹੀਂ ਹੈਗਾ ਕੁਛ ਵੀ।
ਕਿਉਂ, ਪਿੱਛੇ ਕੋਈ ਨਹੀਂ ਸੀਗਾ ਦੇਖਣ ਵਾਲਾ?
ਉਹ ਜੋ ਤੁਹਾਨੂੰ ਪਤਾ ਸ਼ਰੀਕੇ ਵਾਲੇ, ਜੋ ਦੇਵਰ ਹੈਗੇ ਸੀ, ਉਹਨਾਂ ਵੇਚ ਵੂਚ ਲਈ। ਉਹ ਤੇ ਹੁਣ ਜਾ ਕੇ ਕਾਰਵਾਈ ਕਰੂੰ, ਪੇਪਰ ਵਰਕ ਕਢਾਊਂ, ਕੁਛ ਨਾ ਕੁਛ ਕਰੂੰ, ਫੇਰ ਹੀ ਪਤਾ ਚੱਲੇਗਾ।
ਯਾਨੀ ਕਿ ਇੱਕ ਵਾਰ ਫੇਰ ਜ਼ਿੰਦਗੀ ਸੰਘਰਸ਼ ਵਾਲੇ ਪਾਸੇ ਆ ਗਈ ਹੈ।
ਹਾਂ। ਪਰ ਅੱਜ ਦੀ ਦਿਹਾੜੀ 'ਚ ਮੈਨੂੰ ਨਹੀਂ ਲੱਗਦਾ ਕੁਛ ਹੈਗਾ।
ਵਾਪਸ ਜਾਣਾ ਚਾਹੁੰਦੇ ਹੋ?
ਉਹ ਤੇ ਜ਼ਰੂਰ ਚਾਹੁੰਦੀ ਹਾਂ ਕਿ
ਕੋਈ ਗੱਲਬਾਤ ਹੋਈ ਹੈ ਤੁਹਾਡੇ ਬੇਟੇ ਨਾਲ ਕਿ ਕੋਈ ਪ੍ਰੋਸੀਜਰ ਸ਼ੁਰੂ ਕਰ ਰਹੇ ਅਜਿਹਾ ਕਿ ਵਾਪਸ?
ਨਹੀਂ, ਉਹ ਤੇ ਹੁਣ ਦੀਪਕ ਗਿਆ ਹੈ ਉੱਥੇ ਲੰਡਨ। ਉਹ ਆਏਗਾ, ਫਿਰ ਕਾਰਵਾਈ ਸਾਰੀ ਹੋਏਗੀ। ਉਹੀ ਕਰੇਗਾ।
ਤੁਹਾਡੇ ਪੋਤਾ ਪੋਤੀ ਛੋਟੇ ਛੋਟੇ ਨੇ?
ਨਹੀਂ।
ਯਾਨੀ ਕਿ 24-25 ਸਾਲ ਉਮਰ ਹੈ?
ਹਾਂ, 24-25 ਸਾਲ ਦੇ।
ਕਿੰਨਾ ਪਿਆਰ ਹੈ ਤੁਹਾਡਾ? ਕਿਉਂਕਿ ਇੱਕ ਬਾਹਰਲੇ ਕਲਚਰ 'ਚ ਕਹਿੰਦੇ ਆ ਨਾ ਕਿ ਜਿਹੜੇ ਪੋਤਾ ਪੋਤੀ ਹੁੰਦੇ ਆ, ਉਹ ਡਿਸਲਾਈਕ ਕਰਦੇ ਆ ਗ੍ਰੈਂਡਮਦਰ ਨੂੰ, ਗ੍ਰੈਂਡਫਾਦਰ ਨੂੰ। ਉੱਥੋਂ ਦਾ ਕਲਚਰ ਬਹੁਤ ਅਲੱਗ ਹੈ, ਉਹ ਖਿਝਦੇ ਨੇ ਬੱਚੇ। ਤੁਹਾਡੇ ਬੱਚੇ ਕਿਸ ਤਰੀਕੇ ਨਾਲ ਤੁਹਾਡੇ ਨਾਲ ਰਹਿੰਦੇ ਆ?
ਮੇਰੇ ਨਾਲ ਬਹੁਤ ਪਿਆਰ, ਉਹਨਾਂ ਆਂਹਦੇ ਮੂਲ ਨਾਲੋਂ ਵਿਆਜ ਜ਼ਿਆਦਾ ਪਿਆਰਾ ਹੁੰਦਾ। ਜਿੰਨਾ ਉਹ ਗ੍ਰੈਂਡਮਾ ਨਾਲ ਪਿਆਰ ਕਰਦੇ ਸੀ ਨਾ, ਅੱਛਾ, ਓਨਾ ਉਹ ਮਾਂ ਪਿਓ ਨਾਲ ਨਹੀਂ ਸੀ ਕਰਦੇ। ਮੈਂ ਇੱਕ ਇੱਕ ਵਾਰੀ ਆਵਾਜ਼ ਮਾਰਦੀ ਜਾਂ ਡਾਂਟ ਦਿੰਦੀ ਸੀ, ਮੇਰੀ ਸੁਣਦੇ ਸੀ। ਮੈਨੂੰ ਕਦੀ ਉਹਨਾਂ ਨਹੀਂ ਸੀ ਕਿਹਾ। ਹੁਣ ਵੀ ਮੈਨੂੰ ਪੁੱਛਦੇ ਆ, ਮੈਨੂੰ ਕਹਿੰਦੇ ਆ, "ਦਾਦੀ," ਉਹਨਾਂ ਨੂੰ ਇਹ ਨਹੀਂ ਪਤਾ ਵੀ ਰਿਸ਼ਤੇਦਾਰੀ ਇੱਥੇ ਕੌਣ ਕੀ ਆ। ਕਹਿੰਦੇ, "ਜਿੱਥੇ ਹੈਗੇ ਜੇ, ਉੱਥੇ ਕਿੰਨੇ ਰੂਮ ਆ? ਉਹ ਰੂਮ ਦੇ ਵਿੱਚ ਬੈੱਡ ਹੈਗਾ?" ਮੈਂ, "ਹੈਗਾ।" "ਤੁਹਾਡਾ ਬੈੱਡ ਹੈਗਾ?" ਮੈਨੂੰ ਕਹਿੰਦੇ। ਮੈਂ ਕਿਹਾ, "ਹੈਗਾ।" "ਅੱਛਾ, ਫਿਰ ਜਿੱਥੇ ਤੁਸਾਂ ਜਾਣਾ ਆਪਦੇ ਬ੍ਰਦਰ ਕੋਲ, ਉੱਥੇ ਕਿੰਨੇ ਰੂਮ ਹੈ? ਉੱਥੇ ਸਾਰੇ ਰੂਮਾਂ 'ਚ ਬੈੱਡ ਆ?" ਉਹਨਾਂ ਨੂੰ ਇਹ ਆ ਵੀ ਸ਼ਾਇਦ ਦਾਦੀ ਕੋਲ ਬੈੱਡ ਹੈ ਨਹੀਂ। ਮੈਂ, "ਨਹੀਂ, ਮੇਰੇ ਸਾਰੇ ਰੂਮਾਂ 'ਚ ਬੈੱਡ ਆ।"
ਉਸ ਵਕਤ ਤਾਂ ਮੈਨੂੰ ਲੱਗਦਾ ਕਿ ਹੰਝੂ ਕੰਟਰੋਲ ਨਹੀਂ ਹੁੰਦੇ ਹੋਣੇ, ਕਿ ਜਜ਼ਬਾਤ ਨਹੀਂ ਰੁਕਦੇ ਹੋਣੇ ਕਿ
ਨਾ, ਉਹ ਇਹੋ ਜਿਹੇ ਕੁਐਸਚਨ ਕਰਦੇ ਕਿ ਉਹਨਾਂ ਪਹਿਲੀ ਵਾਰ ਆਉਣਾ। ਇੱਕ ਗ੍ਰੈਂਡਸਨ ਮੇਰਾ ਆਇਆ ਪਿਛਲੇ ਸਾਲ, ਜਿਹੜਾ ਹੁਣ ਮੇਰੇ ਨਾਲ ਆਉਣਾ ਸੀ, ਉਹਨੇ ਪਹਿਲੀ ਵਾਰ ਆਉਣਾ। ਉਹ ਇਸ ਕਰਕੇ ਮੈਂ ਨਾਂਹ ਕਰਨੀ ਕਿ ਉਹ ਗਰਮੀ ਬੜੀ ਹੈ, ਇੱਕ ਪਾਣੀ ਦਾ ਕਰਕੇ ਇੱਥੇ ਮੁਸ਼ਕਿਲ ਹੈ ਨਾ, ਮੱਛਰ ਮੁੱਛਰ। ਤਾਂ ਮੈਂ ਨਹੀਂ, ਥੋੜ੍ਹਾ ਜਿਹਾ ਮੈਨੂੰ ਟਾਈਮ ਦਿਓ, ਫਿਰ ਆਓ। ਓਨੇ ਚਿਰ ਨੂੰ ਥੋੜ੍ਹਾ ਮੇਰਾ ਵੀ ਦਿਲ ਹੋਰ ਹੋ ਜਾਊਗਾ, ਜੋ ਵੀ ਫਿਰ ਕਰਨਾ ਅੱਗੇ ਕਾਰਵਾਈ ਕਰਨੀ, ਫਿਰ ਸਹੀ ਹੈ।
ਤੁਹਾਡੀ ਗੱਲਬਾਤ ਸਮਝਦੇ ਸੀ ਅਧਿਕਾਰੀ ਜਿਨ੍ਹਾਂ ਨੇ ਤੁਹਾਨੂੰ ਉੱਥੇ ਮੌਕੇ ਤੇ ਕਾਰਵਾਈ ਕਰਕੇ ਤੁਹਾਨੂੰ ਡਿਪੋਰਟ ਦੀ ਤਿਆਰੀਆਂ ਸ਼ੁਰੂ ਕੀਤੀਆਂ?
ਹਾਂਜੀ, ਹਾਂ, ਸਮਝ।
ਤੁਸੀਂ ਇੰਗਲਿਸ਼ ਬੋਲ ਲੈਂਦੇ ਹੋ?
ਹਾਂ, ਥੋੜ੍ਹੀ ਬਹੁਤ ਬੋਲਦੀ ਹਾਂ।
ਤੁਸੀਂ ਕੀ ਉਹਨਾਂ ਨੂੰ ਇੰਗਲਿਸ਼ ਦੇ ਵਿੱਚ ਕਿਹਾ, ਦੱਸੋਗੇ ਜ਼ਰਾ, ਕੀ ਬਰੀਫ ਕੀਤਾ ਕਿ ਮੈਂ
ਨਹੀਂ, ਮੈਂ ਤੇ ਜਦੋਂ ਉਹਨਾਂ ਨੂੰ, ਮੈਨੂੰ ਬੁਲਾਇਆ ਨਾ ਆਫੀਸਰ ਨੇ, ਕਹਿੰਦਾ ਸਾਈਨ ਕਰੋ, ਤੇ ਮੈਂ ਕਿਹਾ ਵੀ ਮੈਂ ਸਾਈਨ ਨਹੀਂ ਕਰਨੇ। ਫਿਰ ਉਹ ਕਹਿੰਦਾ ਨਹੀਂ ਕਰਨੇ। ਮੈਂ ਕਿਹਾ, "You mean arrest?" ਕਹਿੰਦਾ, "ਯੈਸ।" ਮੈਂ, "ਵਾਈ?" ਕਹਿੰਦਾ, "I don't know."
ਬਸ ਇਹ ਆਖਰੀ ਜਵਾਬ ਸੀ?
ਇਹੀ ਜਵਾਬ ਸੀ।
ਔਰ ਉਸ ਤੋਂ ਬਾਅਦ?
ਕੋਈ ਜਵਾਬ ਨਹੀਂ। ਫਿਰ ਮੈਨੂੰ ਕਹਿੰਦੇ ਵੀ ਤੁਸੀਂ ਚਲੋ ਸੈਕੰਡ ਫਲੋਰ ਤੇ ਜਾਣਾ। ਫਿਰ ਦੋ ਮੇਰੇ ਸਾਈਡ ਤੇ ਸੀ, ਇੱਕ ਮੇਰੇ ਬੈਕ ਸਾਈਡ ਤੇ, ਪੁਲਿਸ ਵਾਲੇ। ਮੈਨੂੰ ਲੈ ਕੇ ਗਏ ਆ। ਫਿਰ ਮੈਂ ਉੱਥੇ ਮੈਨੂੰ ਕਹਿੰਦੇ ਵੀ ਇੱਥੇ you stay here, we you picture ਮੇਰੀ ਲਈ ਆ। ਫਿਰ ਮੈਨੂੰ ਦੂਸਰੇ ਕਮਰੇ 'ਚ ਕਹਿੰਦੇ ਸਟੇ here. ਮੈਂ what here stay? ਕਹਿੰਦੇ you stay maybe 2-3 hour. ਫਿਰ ਮੈਂ ਥੋੜ੍ਹਾ ਸ਼ੀਸ਼ਾ, ਉਹਦੇ ਬਾਅਦ 2 ਘੰਟੇ ਬਾਅਦ ਪੁੱਛਿਆ ਮੈਂ, ਸਰ, ਸਰ, ਮੈਂ how long time stay here? ਬੋਲਤਾ ਮੇਬੀ ਨਾਈਟ। ਬਸ।
ਕਹਿੰਦੇ ਕਿ ਪੂਰੀ ਰਾਤ ਰਹਿਣਾ ਪਵੇਗਾ। ਉਸ ਤੋਂ ਬਾਅਦ ਤੁਸੀਂ ਸਵੇਰੇ ਉੱਠਦੇ ਹੋ?
8 ਵਜੇ, 8 ਵਜੇ, ਫਿਰ 8 ਵਜੇ ਫਰਿਜ਼ਨੋ ਲੈ ਕੇ ਗਏ ਫਿਰ।
ਫਿਰ ਤੁਹਾਨੂੰ ਉੱਥੇ 7-8 ਦਿਨ ਰੱਖਿਆ ਗਿਆ?
ਨਹੀਂ, ਫਰਿਜ਼ਨੋ ਮੈਨੂੰ ਸਾਰਾ ਦਿਨ ਰੱਖਿਆ।
ਸਾਰਾ ਦਿਨ ਰੱਖਿਆ?
ਹਾਂਜੀ। ਫਿਰ ਉਸ ਤੋਂ ਬਾਅਦ ਫਿਰ ਬੇਕਰਸਫੀਲਡ ਲੈ ਗਏ, ਉੱਥੇ ਫਿਰ 8-10 ਦਿਨ ਰੱਖੇ। ਉਸ ਤੋਂ ਬਾਅਦ ਫਿਰ 2 ਦਿਨ ਰੱਖਿਆ, ਜਦੋਂ ਮੈਨੂੰ ਹੁਣ ਫਲਾਈਟ ਲਈ।
ਹੈ ਤਾਂ ਚਲੋ ਬੇਗਾਨਾ ਮੁਲਕ ਹੀ ਆ, ਪਰ ਜਿੱਥੇ ਅਸੀਂ 5-10 ਸਾਲ ਰਹਿ ਲਈਏ, ਉਹ ਤਾਂ ਫਿਰ ਐਂ ਲੱਗਦਾ ਕਿ ਆਪਣਾ ਹੈ। ਹੁਣ ਤੁਸੀਂ ਤਾਂ 30 ਸਾਲ ਰਹਿ ਕੇ ਆਏ ਹੋ।
ਉਹ ਆਪਣੇ ਨਾਲੋਂ ਵੀ ਜ਼ਿਆਦਾ ਜਿਹੜੇ ਉੱਥੇ ਲਾਗੇ ਭੈਣ ਭਰਾ ਹੁੰਦੇ ਆ ਨਾ, ਉਹ ਬਹੁਤ ਪਿਆਰ ਕਰਦੇ ਇੱਕ ਦੂਸਰੇ ਨੂੰ। ਇਹ ਨਹੀਂ ਵੀ ਆਪਣਾ ਸ਼ਰੀਕਾਬਾਜ਼ੀ ਜਾਂ ਕੁਛ ਨਹੀਂ, ਇੱਕ ਦੂਸਰੇ ਦੀ ਹੈਲਪ ਕਰਦੇ, ਹੈਲਪਫੁਲ ਹੁੰਦੇ। ਉੱਥੇ ਕਿਹੜਾ ਕਿਸੇ ਤੋਂ ਲੈ ਕੇ ਖਾਣਾ, ਆਪਣਾ ਆਪਣਾ ਕੰਮ ਕਰਨਾ ਸਾਰਿਆਂ ਨੇ।
ਕੋਈ ਯਾਦ ਸਾਂਝੀ ਕਰੋਗੇ ਅਮਰੀਕਾ ਤੁਹਾਡੇ ਗੁਆਂਢ ਦੇ ਵਿੱਚ ਕਿਸ ਤਰੀਕੇ ਤੁਹਾਡੇ ਸਾਥੀ ਫੋਨ ਕਰ ਰਹੇ ਨੇ ਤੁਹਾਨੂੰ?
ਅਜੇ ਹੁਣੇ ਮੇਰੇ ਕੋਲ ਫੋਨ ਆਇਆ, 510 ਏਰੀਆ ਕੋਡ ਆ, ਮੈਨੂੰ ਪਤਾ ਨਹੀਂ ਕੌਣ ਆ, ਮੇਰੇ ਕਸਟਮਰ ਆ, ਕੌਣ ਆ, ਅਜੇ ਮੈਨੂੰ ਬੈਕ ਕਾਲ ਨਹੀਂ ਕੀਤੀ। ਰਾਤੀ 12 ਵਜੇ ਮੈਨੂੰ ਫੋਨ ਆਇਆ ਇੱਕ ਲੜਕੀ ਦਾ, ਜੋਤੀ, ਜੋਤੀ ਉਹਦਾ ਨਾਮ ਆ, ਮੇਰੀ ਕਸਟਮਰ ਸੀ। ਤੇ ਉਹਨੇ ਫੋਨ ਕੀਤਾ ਮੈਨੂੰ ਤੇ ਮੈਂ ਕਿਹਾ ਕੌਣ? ਕਹਿੰਦੀ, ਮਾਂ ਤੂੰ ਮੈਨੂੰ ਭੁੱਲ ਗਈ, ਮੈਂ ਤੇਰੀ ਵੀਡੀਓ ਦੇਖੀ ਆ, ਮੈਨੂੰ ਤੇ ਤੇਰਾ ਯਕੀਨ ਨਹੀਂ ਆ ਰਿਹਾ, ਤੂੰ ਮੈਨੂੰ ਦੱਸਿਆ ਨਹੀਂ ਅੱਜ ਤੱਕ ਵੀ ਤੇਰੇ ਕੋਲ ਗ੍ਰੀਨ ਕਾਰਡ ਨਹੀਂ ਹੈਗਾ। ਮੈਂ ਕਿਹਾ ਜੋਤੀ, ਤੂੰ ਕੰਮ ਤੇ ਫੋਨ ਨਹੀਂ ਕੀਤਾ ਮੇਰੇ ਨੂੰ? ਕਹਿੰਦੀ, ਮੈਂ ਕੰਮ ਤੇ ਫੋਨ ਕੀਤਾ, ਉਹਨਾਂ ਮੈਨੂੰ ਦੱਸਿਆ ਵੀ ਹਰਜੀਤ ਨੂੰ ਡਿਪੋਰਟ ਕਰ ਦਿੱਤਾ। ਤਦ ਮੈਨੂੰ ਫੋਨ ਕੀਤਾ। ਫੋਨ ਆਉਂਦੇ ਮੈਨੂੰ, ਸਭ ਦੇ ਆਉਂਦੇ ਜਿਹੜੇ ਜਿਹੜੇ ਜਾਣਦੇ ਸੀ।
ਤੁਸੀਂ ਕੀ ਕੰਮ ਕਰਦੇ ਰਹੇ ਹੋ 30 ਸਾਲ?
ਮੈਂ ਕੱਪੜੇ ਦੇ ਸਟੋਰ ਤੇ ਸੀ।
ਕੱਪੜੇ ਦੇ ਸਟੋਰ ਹਾਲੇ ਵੀ ਲੱਗੇ ਤੁਸੀਂ ਕਰ ਰਹੇ ਸੀ?
ਕਰਦੀ ਸੀ।
ਕਿਉਂਕਿ ਚਲੋ ਇਹ ਸਿਹਤ ਠੀਕ ਰਹਿੰਦੀ ਹੈ ਕੰਮ ਕਰਦੇ
ਮੈਂ ਜਨਵਰੀ ਤੱਕ ਕੰਮ ਕੀਤਾ।
ਕਿੰਨੇ ਘੰਟੇ ਕੰਮ ਕਰਦੇ ਰਹੇ ਹੋ?
7.5 ਘੰਟੇ। ਸਵੇਰੇ 10 ਵਜੇ ਜਾਈਦਾ ਸੀ ਤੇ 6 ਵਜੇ ਛੱਡੀਦਾ ਸੀ। 10:30 ਤੋਂ 6 ਵਜੇ ਤੱਕ।
ਖੜ੍ਹੇ ਰਹਿਣਾ ਉੱਥੇ?
ਨਹੀਂ, ਸਾਰਾ ਕੰਮ ਕਰਦੀ ਸੀ ਮੈਂ। ਕਸਟਮਰ ਵੀ ਦੇਖਦੀ ਸੀ, ਮੇਜਰਮੈਂਟ ਵੀ ਲੈਂਦੀ ਸੀ, ਆਲਟਰੇਸ਼ਨ ਵੀ ਕਰਦੀ ਸੀ, ਸਾਰਾ ਕਰਦੀ ਸੀ।
ਕਸਟਮਰ ਤਾਂ ਕਾਫੀ ਤੁਹਾਡੇ ਨਾਲ ਜੁੜੇ ਹੋਣੇ ਫਿਰ?
ਬਹੁਤ ਜ਼ਿਆਦਾ। ਜਿਵੇਂ ਵੈਡਿੰਗ ਵਾਲੇ ਆਉਂਦੇ, ਤੇਰੇ ਵਰਗੇ ਮੁੰਡੇ ਆਉਂਦੇ, ਸ਼ੇਰਵਾਨੀਆਂ ਦਾ ਨਾਪ ਲੈਣਾ, ਕੋਟ ਪੈਂਟ ਦਾ ਲੈਣਾ, ਲਹਿੰਗੇ ਦਾ ਲੈਣਾ, ਬਹੁਤ ਜ਼ਿਆਦਾ। ਉਹੀ ਬੌਸ ਮੇਰੇ ਦੱਸਦੇ ਹੁੰਦੇ, ਜਿੰਨਾ ਜਿੰਨਾ ਨੂੰ ਪਤਾ ਆਉਂਦੇ ਆ ਤੇ ਉਹ ਪਹਿਲੀ ਗੱਲ ਤੇ ਰੋ ਈ ਪੈਂਦੇ ਆ।
ਯਾਨੀ ਕਿ ਜਿਵੇਂ ਜਿਵੇਂ ਤੁਹਾਡੇ ਉੱਥੇ ਨਜ਼ਦੀਕੀਆਂ ਨੂੰ ਪਤਾ ਲੱਗ ਰਿਹਾ, ਉਹਨਾਂ ਦਾ ਤਾਂ ਭੁੱਬਾਂ ਮਾਰ ਮਾਰ ਰੋ ਰਹੇ ਨੇ ਕਿ ਹੋ ਕੀ ਗਿਆ।
ਉਹ ਤੇ ਸਾਰਿਆਂ ਨੂੰ ਜਦੋਂ ਪਤਾ ਲੱਗਾ, ਆਂਹਦੇ ਵੀ ਬਹੁਤ ਲੋਕਾਂ ਦਾ ਬਹੁਤ ਬੁਰਾ ਹਾਲ ਹੈ, ਵੀ ਜੋ ਕੀਤਾ ਨਾ ਚੰਗਾ ਨਹੀਂ ਕੀਤਾ।
ਉੱਥੋਂ ਦੇ ਲੋਕ ਟਰੰਪ ਸਰਕਾਰ ਨੂੰ ਕੋਸਦੇ ਨੇ ਹੁਣ?
ਸਾਰੇ ਕੋਸਦੇ ਹੀ ਹੈ। ਜਿਨ੍ਹਾਂ ਦੇ ਬਿਜ਼ਨਸ ਬਿਲਕੁਲ ਡਾਊਨ ਚਲੇ ਗਏ ਤੇ ਕੋਸਦੇ ਹੀ ਹੈ। ਕਿੱਥੇ ਜਿਨ੍ਹਾਂ ਦਾ ਲੱਖਾਂ ਦਾ ਬਿਜ਼ਨਸ ਹੁੰਦਾ, ਅੱਜ ਕੱਲ੍ਹ ਉੱਥੇ ਹਾਫ ਵੀ ਨਹੀਂ ਰਹਿ ਗਿਆ।
ਬਿਲਕੁਲ ਸਹੀ।
ਕੁਛ ਨਹੀਂ, ਖਰਚੇ ਕਿੱਥੋਂ ਪੂਰੇ ਕਰਨੇ, ਰੈਂਟ ਇੰਨੇ ਮਹਿੰਗੇ ਆ।
ਜਦੋਂ ਜਹਾਜ਼ 'ਚ ਬੈਠੇ ਸੀਗੇ, ਵਾਪਸ ਆ ਰਹੇ ਸੀ, ਹਾਲਾਂਕਿ ਤੁਹਾਡੇ ਲਈ ਤਾਂ ਹੁਣ ਉਹੀ ਵਤਨ ਹੈ ਤੁਹਾਡਾ, ਉਹੀ ਜਿੱਥੇ ਪਰਿਵਾਰ ਹੈ, ਕਹਿੰਦੇ ਉਹੀ ਸਭ ਕੁਝ ਤੁਹਾਡਾ ਵਤਨ ਹੈ। ਪਰ ਜਦੋਂ ਵਾਪਸ ਆ ਰਹੇ ਸੀ, ਲੋਕ ਤਾਂ ਪੰਜਾਬ ਆਉਣ ਲਈ ਤਰਸਦੇ ਆ। ਤੁਹਾਡੇ ਤਾਂ ਜ਼ਿਹਨ 'ਚ ਬਿਲਕੁਲ ਉਲਟ ਚੱਲ ਰਿਹਾ ਹੋਣਾ ਉਸ ਵੇਲੇ।
ਉਦੋਂ ਤਾਂ ਬਹੁਤ ਮੁਸ਼ਕਲ ਘੜੀ ਸੀ ਵੀ ਆਪਦੀ ਫੈਮਿਲੀ ਨੂੰ ਮੈਂ ਮਿਲੀ ਵੀ ਨਹੀਂ, ਨਾ ਉਹਨਾਂ ਨਾਲ ਕੋਈ ਗੱਲ ਕੀਤੀ ਆ, ਚੁੱਪ ਚਾਪ ਚਲੇ ਚੱਲੀ। ਉਹ ਤੇ ਮੁੜ ਕੇ ਰਾਤ ਨੂੰ ਇੱਥੇ ਆ ਕੇ ਗੱਲ ਹੋਈ ਹੈ।
ਹੌਸਲਾ ਕਰ ਲਿਆ ਸੀ ਇੰਨਾ, ਜਿਗਰਾ ਕਰ ਲਿਆ ਸੀ ਇੰਨਾ?
ਕਰਨਾ ਪੈਂਦਾ ਫਿਰ, ਵੇਖੋ ਵੇਖੀ ਵੀਰ, ਉੱਥੇ ਹੁਣ ਇੰਨੀ ਦੁਨੀਆ, ਇੰਨੇ ਜਹਾਜ਼ ਦੇ ਵਿੱਚ ਆਈਸ ਵਾਲੇ ਹੀ ਪਤਾ ਨਹੀਂ ਉੱਥੇ 15 ਕਿ 20 ਜਣੇ ਨਾਲ ਆਏ ਆ, ਇੱਕ ਜਣਾ ਥੋੜ੍ਹੀ ਸੀ।
ਉਹ ਵੀ ਬੰਦਾ ਵੈਸੇ ਡਰ ਜਾਂਦਾ ਹੈ ਕਿ
ਹਾਂ, ਉੱਥੇ ਗਰੁੱਪ ਸੀ, ਅੱਠ ਸੱਤ ਜਣੇ ਅੱਗੇ, ਅੱਠ ਸੱਤ ਜਣੇ ਹਾਫ 'ਚ, ਅੱਠ ਸੱਤ ਜਣੇ ਪਿੱਛੇ ਹੈ, ਇਸ ਤਰ੍ਹਾਂ ਸੀ।
ਔਰ ਪੂਰਾ ਏਅਰਪੋਰਟ ਤੁਹਾਨੂੰ ਦੇਖ ਰਿਹਾ ਹੋਵੇਗਾ।
ਸਾਰੇ ਦੇਖ ਰਹੇ ਸੀ। ਤੇ ਇੱਕ ਥੋੜ੍ਹੀ ਸੀ ਉੱਥੇ, 132 ਲੋਕ ਸੀ।
ਅੱਛਾ, ਹਰ ਕਿਸੇ ਦੇ ਜ਼ਿਹਨ ਦੇ ਵਿੱਚ ਜਦੋਂ ਖਾਸ ਤੌਰ ਤੇ ਬਾਹਰ ਦੀ ਪੁਲਿਸ ਜਾਂ ਕੋਈ ਵੀ ਡਿਪਾਰਟਮੈਂਟ ਗ੍ਰਿਫਤਾਰ ਕਰਦਾ, ਉਦੋਂ ਐਂ ਲੱਗਦਾ ਕਿ ਪਤਾ ਨਹੀਂ ਕਿੱਥੇ ਲੈ ਕੇ ਚੱਲੇ ਨੇ, ਛੱਡਦੇ ਵੀ ਕਿ ਨਹੀਂ ਛੱਡਦੇ। ਇਹ ਵੀ ਜ਼ਿਹਨ 'ਚ ਆਇਆ ਸੀ?
ਉਹ ਗੱਲ ਨਹੀਂ ਕਰਦੇ, ਅੱਗੋਂ ਗੱਲ ਨਹੀਂ ਕਰਦੇ। ਜਦੋਂ ਪੁੱਛਦੇ ਵੀ ਜੇ ਨਾ, ਕੋਈ ਗੱਲ ਨਹੀਂ ਕਰਦੇ।
ਤੁਹਾਨੂੰ ਜਦੋਂ ਕਮਰੇ 'ਚ ਬੰਦ ਕਰਤਾ, ਤੁਸੀਂ ਇਹ ਜ਼ਿਹਨ 'ਚ ਸੋਚ ਲਿਆ ਸੀ ਕਿ ਪਤਾ ਨਹੀਂ ਹੁਣ ਕੀ ਕਰਨਗੇ?
ਨਾ, ਉਹ ਮੈਨੂੰ ਪਤਾ ਸੀ, ਮੈਂ ਪਤਾ ਨਹੀਂ ਹੁਣ ਕਿੰਨਾ ਚਿਰ ਰੱਖਣਗੇ, ਪਰ ਇਹ ਨਹੀਂ ਸੀ ਮੈਨੂੰ ਪਤਾ ਵੀ ਇੰਨੇ ਦਿਨ ਰੱਖਣਗੇ।
ਪੰਜਾਬ ਦੀਆਂ ਬੀਬੀਆਂ ਉੱਥੇ ਉਹ ਕੀ ਸੈਂਟਰ ਕਿਵੇਂ ਬਣਾਇਆ ਹੋਇਆ, ਉੱਥੇ ਖਾਣ ਪੀਣ ਕੀ ਦਿੰਦੇ ਆ ਜਿੱਥੇ ਤੁਹਾਨੂੰ ਰੱਖਿਆ ਗਿਆ 8-10 ਦਿਨ ਤੁਸੀਂ ਕਹਿ ਰਹੇ ਹੋ?
ਉੱਥੇ ਸਵੇਰੇ ਸ਼ਾਮ, ਸਵੇਰੇ ਮਾਰਨਿੰਗ, ਦੁਪਹਿਰ ਨੂੰ, ਰਾਤ ਨੂੰ, ਜਿਵੇਂ ਬ੍ਰੇਕਫਾਸਟ, ਲੰਚ, ਡਿਨਰ। ਉਹਦੇ 'ਚ ਬ੍ਰੇਕਫਾਸਟ ਦੇ ਵਿੱਚ ਹੁੰਦਾ, ਕਦੀ ਤੇ ਪੈਨਕੇਕ ਦਿੰਦੇ ਆ, ਕਦੀ ਨਹੀਂ ਦਿੰਦੇ, ਕਦੀ ਕੋਈ ਹੋਰ ਫੂਡ ਦਿੰਦੇ ਆ, ਨਾਲ ਇੰਨਾ ਕੁ ਡੱਬੀ ਦੁੱਧ ਦੀ ਹੁੰਦੀ ਹੈ। ਤੇ ਅਲੱਗ ਅਲੱਗ ਆ ਵੀ ਇੱਕ ਹਫ਼ਤੇ 'ਚ ਇੱਕ ਦਿਨ ਦਾ ਫੂਡ ਚੰਗਾ ਹੁੰਦਾ ਬਸ, ਰੋਜ਼ ਨਹੀਂ।
ਮੀਟ ਵਗੈਰਾ ਵੀ ਤੁਸੀਂ ਖਾਂਦੇ ਨਹੀਂ?
ਨਹੀਂ, ਸਾਰਾ ਦਿੰਦੇ ਆ। ਹਾਂ।
ਹੁਣ ਬੱਚਿਆਂ ਕੋਲ ਵਾਪਸ ਜਾਣਾ ਚਾਹੁੰਦੇ? ਬੱਚੇ ਕੀ ਕਹਿ ਰਹੇ, ਉਹ ਇੱਥੇ ਆਉਣਗੇ ਪੰਜਾਬ?
ਬੱਚੇ ਹੁਣ ਤੇ ਆਉਣਗੇ ਪਹਿਲਾਂ, ਫੇਰ ਵੇਖੋ ਕੀ ਕਰਦੇ।
ਠੀਕ ਹੈ।
ਇੱਕ ਵਾਰੀ ਤਾਂ ਹੁਣ ਆਉਣਗੇ, ਸੈੱਟ ਕਰਨਗੇ ਮੈਨੂੰ, ਮੈਂ ਕਿੱਥੇ ਰਹਿਣਾ, ਇੱਥੇ ਰਹਿਣਾ, ਆਪਣਾ ਸੈਪਰੇਟ ਲੈਣਾ, ਬ੍ਰਦਰ ਕੋਲ ਰਹਿਣਾ, ਉਹ ਕੁਛ ਨਾ ਕੁਛ ਤਾਂ ਕਰਨਾ ਪਏਗਾ ਨਾ।
ਬੱਚੇ ਤਾਂ ਫਿਰ ਮੈਨੂੰ ਤੁਸੀਂ ਇਹ ਮਹਿਸੂਸ ਕਰ ਲਿਆ, ਇਹ ਯਕੀਨ ਕਰ ਲਿਆ ਕਿ ਹੁਣ ਸਾਰੀ ਸਮੇਂ ਲਈ ਵਿਛੜ ਗਏ ਹੋ?
ਪਰ ਅੱਜ ਦੀ ਦਿਹਾੜੀ 'ਚ ਤਾਂ ਹੈਗਾ, ਕੱਲ੍ਹ ਦਾ ਪਤਾ ਨਹੀਂ, ਹੁਣ ਜਦੋਂ ਕਾਨੂੰਨੀ ਕਾਰਵਾਈ ਸਾਰੀ ਹੋਊਗੀ ਫਿਰ ਵੇਖਾਂਗੇ।
ਰਾਤ ਨੂੰ ਜਦੋਂ ਸੌਂ ਰਹੇ ਹੋ, ਕਦੋਂ ਪਹੁੰਚੇ ਹੋ ਤੁਸੀਂ ਇੱਥੇ?
ਇੱਥੇ 2 ਦਿਨ ਹੋ ਗਏ।
ਜਦੋਂ ਸੌਂਦੇ ਉੱਠਦੇ ਤਾਂ ਕਈ ਵਾਰੀ ਸੁਪਨਾ ਲੱਗਦਾ ਹੈਗਾ ਕਿ ਸ਼ਾਇਦ ਮੈਂ ਸੁਪਨਾ ਸੀ, ਮੈਂ ਅਮਰੀਕਾ ਦੇ ਵਿੱਚ ਹੀ ਉੱਠੀ ਹਾਂ ਇਹ?
ਮੈਂ ਤੇ ਸੌਂ ਕੇ ਨਹੀਂ, ਮੈਂ ਤਾਂ ਜਾਗਦੀ ਨੂੰ ਲੱਗਦਾ।
ਜਾਗਦੀ ਨੂੰ ਲੱਗਦਾ।
ਜਾਗਦੀ ਨੂੰ ਲੱਗਦਾ, ਜਦੋਂ ਫੋਨ ਕਰਦੀ ਬੱਚਿਆਂ ਨੂੰ। ਕੱਲ੍ਹ ਮੈਂ ਫੋਨ ਕਰਨ ਡਈ, ਤੁਸੀਂ ਯਕੀਨ ਨਹੀਂ ਮੰਨਣਾ, ਆਪਣੇ ਬੇਟੇ ਨੂੰ, ਤੇ ਮੈਂ ਇਸ ਤਰ੍ਹਾਂ ਉਹਨਾਂ ਨਾਲ ਗੱਲ ਕਰਨ ਡਈ ਤੇ ਮੈਂ ਕਹਿੰਦੀ, ਮੈਂ ਮਨਜੋਤ ਨੂੰ ਆਵਾਜ਼ ਮਾਰ, ਉਹਨੂੰ ਆਖ ਵੀ ਤੂੰ ਇੱਧਰ ਨੂੰ ਆ। ਉਹ ਮੈਨੂੰ ਕਹਿੰਦਾ, "ਮਾਂ, ਤੂੰ ਕਿਹਦੇ ਨਾਲ ਗੱਲ ਕਰਨ ਡਈ ਆ? ਤੂੰ ਇੰਡੀਆ ਹੈ, ਅਮਰੀਕਾ ਨਹੀਂ।" ਫਿਰ ਮੈਨੂੰ ਪਤਾ ਲੱਗਾ ਵੀ ਮੈਂ ਇੰਡੀਆ 'ਚ। ਉਹ ਤੁਹਾਨੂੰ ਯਕੀਨ ਨਹੀਂ ਆਊਗਾ, ਸਹੀ ਆ।
ਸਦਮਾ ਹੈ।
ਹਾਂ। ਓਕੇ, ਹੁਣ ਬਸ ਕਰੀਏ, ਮੈਂ ਥੱਕ ਗਈ।
ਧੰਨਵਾਦ ਸਮਾਂ ਦੇਣ ਦੇ ਲਈ। ਤੁਸੀਂ ਆਪਣੀ ਸਿਹਤ ਦਾ ਧਿਆਨ ਰੱਖੋ। ਸਿਹਤ ਤੁਹਾਡੀ ਠੀਕ ਹੈ? ਕੋਈ ਦਵਾਈ ਵਗੈਰਾ ਚੱਲ ਰਹੀ ਹੈ ਤੁਹਾਡੀ?
ਲਈਆਂ ਇੱਥੇ ਦਵਾਈਆਂ, ਹੁਣ ਉੱਥੇ ਜਾਵਾਂਗੀ ਪੱਟੀ, ਫਿਰ ਉੱਥੋਂ ਜਾ ਕੇ ਅੰਮ੍ਰਿਤਸਰ ਦਿਖਾ ਕੇ ਫਿਰ ਲਵਾਂਗੀ ਸਰ।
ਉਮੀਦ ਕਰਦੇ ਹਾਂ ਤੁਹਾਡੀ ਪਰਿਵਾਰ ਨਾਲ ਜਲਦ ਮੁਲਾਕਾਤ ਹੋਵੇ ਔਰ ਜੋ ਤੁਸੀਂ ਸੋਚ ਰਹੇ ਹੋ ਕਿ ਤੁਸੀਂ ਵਾਪਸ ਜਾਓ, ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਤੁਸੀਂ ਜਲਦ ਵਾਪਸ ਜਾਓ ਪਰਿਵਾਰ ਨਾਲ।
ਉਹ ਤਾਂ ਦੀਪਕ ਵਿਚਾਰਾ ਕਰੇਗਾ, ਬਹੁਤ ਜ਼ੋਰ ਲਗਾ ਰਿਹਾ।
ਦੀਪਕ ਕੌਣ ਹੈ ਤੁਹਾਡਾ?
ਮੇਰਾ ਲਾਇਰ ਹੈ ਜੋ।
ਲਾਇਰ। ਉਹ ਪੂਰਾ ਜ਼ੋਰ ਲਗਾ ਰਿਹਾ, ਭਰੋਸਾ ਦੇ ਰਿਹਾ ਕਿ ਤੁਹਾਨੂੰ ਵਾਪਸ ਬੁਲਾ ਲੈਣਗੇ?
ਉਹ ਮੈਨੂੰ ਇੰਨਾ ਭਰੋਸਾ ਦੇ ਰਿਹਾ ਵੀ ਮੈਂ ਤੁਹਾਡਾ ਇਹ ਨਹੀਂ ਹੈਗਾ ਵੀ ਮੈਂ ਤੁਹਾਡਾ ਵਕੀਲ ਹਾਂ, ਆਪਣਾ ਮਾਂ ਪੁੱਤਾਂ ਵਾਲਾ ਰਿਸ਼ਤਾ ਹੈ। ਤੇਰੀ ਉਮਰ ਦੇ ਹੌਲਾ ਹੈ, ਛੋਟਾ ਹੀ, ਪਰ ਉਹ ਬਹੁਤ ਕੋਸ਼ਿਸ਼ ਕਰ ਰਿਹਾ।
ਹਰਜਿੰਦਰ ਕੇਸ ਵੀ ਹੋਇਆ ਬੀਬੀ ਜੀ, ਉਹ ਟਰੱਕ ਡਰਾਈਵਰ ਤੁਹਾਨੂੰ ਪਤਾ ਹੋਵੇਗਾ, ਉਸ ਨੂੰ ਲੈ ਕੇ ਵੀ ਉੱਥੇ ਪੰਜਾਬੀ ਬਹੁਤ ਅਪਸੈਟ ਨੇ ਕਿ ਬਹੁਤ ਮਾੜਾ ਹੋਇਆ।
ਉਸ ਤੋਂ ਬਾਅਦ ਹਰ ਇੱਕ ਟਰੱਕ ਡਰਾਈਵਰ ਨੂੰ, ਹਰ ਇੱਕ ਨੂੰ ਫੜਦਾ ਹੈ।
ਹਰ ਇੱਕ ਨੂੰ ਫੜਦਾ। ਤੁਸੀਂ ਵੀ ਅਰਦਾਸ ਕਰਦੇ ਰਹੇ ਹੋ ਉਹਦੇ ਲਈ?
ਸਾਰੇ ਕਰਦੇ। ਉਹ ਹੁਣ ਤੇ ਟਰੱਕ ਡਰਾਈਵਰ ਜਿਹੜੇ ਵਿਚਾਰੇ ਲੌਂਗ ਤੇ ਜਾਂਦੇ ਸੀ, ਉਹ ਜਾਂਦੇ ਹੀ ਨਹੀਂ। ਜਿਨ੍ਹਾਂ ਕੋਲ ਵਰਕ ਪਰਮਿਟ, ਉਹ ਨਹੀਂ ਜਾਂਦੇ। ਕਿਉਂ? ਸਕੇਲਾਂ ਤੇ ਕੱਢ ਲੈਂਦੇ। ਪਰਸੋਂ ਹੀ ਅਜੇ 18 ਮੁੰਡੇ ਫੜੇ। ਅੱਜ ਕੱਲ੍ਹ ਕੋਈ ਭਰੋਸਾ ਨਹੀਂ ਵੀਰ, ਉਹਨੇ ਕਿੱਥੇ ਫੜ ਲੈਣਾ।
ਬਿਲਕੁਲ। ਧੰਨਵਾਦ ਸਮਾਂ ਦੇਣ ਦੇ ਲਈ, ਗੱਲਬਾਤ ਕਰਨ ਦੇ ਲਈ। ਮੈਂ ਫਿਰ ਇੱਕ ਮੇਰਾ ਛੋਟਾ ਜਿਹਾ ਸਵਾਲ ਹੈ, ਪੋਤਾ ਪੋਤੀ ਹੁਣ ਫੋਨ ਕਿੰਨੇ ਕਰ ਰਹੇ ਆ ਦਿਨ 'ਚ ਕਿ ਮੈਂ ਗੱਲ ਕਰਨੀ ਹੈ ਗ੍ਰੈਂਡਮਾ ਨਾਲ?
ਹੁਣ ਜਦੋਂ ਦਿਨ ਚੜ੍ਹਨਾ, ਉੱਥੋਂ ਦੇ ਟਾਈਮ ਨਾਲ ਪਹਿਲਾਂ ਫੋਨ ਕਰਨਾ, ਫਿਰ ਉਹਨਾਂ ਆਖਣਾ, "ਅਸੀਂ ਹੁਣ ਚੱਲੇ ਆਂ ਕਾਲਜ ਦਾਦੀ, ਫਿਰ ਆਵਾਂਗੇ, ਫਿਰ ਫੋਨ ਕਰਾਂਗੇ।"
ਤੁਹਾਨੂੰ।
ਤੇ ਪੁੱਛਦੇ ਆ, "ਕੀ ਖਾਧਾ, ਕੀ ਕੀਤਾ ਤੁਸੀਂ, ਕਿੰਨੇ ਟਾਈਮ ਉੱਠੇ ਜੇ, ਸ਼ਾਵਰ ਲੈ ਲਿਆ, ਪਾਠ ਕਰ ਲਿਆ?" ਪੁੱਛਦੇ।
ਅਲੱਗ ਲੱਗ ਰਿਹਾ, ਕੁਝ ਵੱਖਰਾ ਲੱਗ ਰਿਹਾ ਪੰਜਾਬ ਦਾ ਇਹ ਆਬੋ ਹਵਾ ਦੇਖ ਕੇ?
ਮੈਂ ਬਾਹਰ ਹੀ ਨਹੀਂ ਨਿਕਲੀ, ਅੱਜ ਹੀ ਨਿਕਲੀ ਹੁਣ ਮੈਂ ਘਰੋਂ ਬਾਹਰ।
ਇਹ ਕੋਈ ਖੁਸ਼ੀ ਦੀ ਫੇਰੀ ਨਹੀਂ ਹੈ, ਮੈਂ ਸਮਝਦਾ ਗੱਲ ਨੂੰ। ਧੰਨਵਾਦ ਸਮਾਂ ਦੇਣ ਦੇ ਲਈ। ਤਾਂ ਬੀਬੀ ਜੀ ਹੋਰਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਆਪਣੀਆਂ ਯਾਦਾਂ ਸਾਂਝੀਆਂ ਕੀਤੀਆਂ, 30 ਸਾਲ ਉਹਨਾਂ ਨੇ ਉੱਥੇ ਕੀ ਕੁਝ ਕੀਤਾ। ਬੀਬੀ ਜੀ, 30 ਸਾਲ ਦੇ ਵਿੱਚ ਕੋਈ ਅਜਿਹਾ ਕਿੱਸਾ ਜਿਸ ਨੇ ਤੁਹਾਨੂੰ ਅਮਰੀਕਾ ਦੇ ਵਿੱਚ ਝੰਜੋੜ ਕੇ ਰੱਖਤਾ ਹੋਵੇ, ਕਿ ਤੁਹਾਡੇ ਜ਼ਿਹਨ ਦੇ ਵਿੱਚ ਅੱਜ ਵੀ ਯਾਦ ਆਉਂਦਾ ਹੋਵੇ?
ਬਸ ਇਹੀ ਆ, ਹੋਰ ਤਾਂ ਮੈਂ ਕੋਈ ਨਹੀਂ ਕੀਤਾ।
ਜਾਂਦੇ ਸਮੇਂ ਜਦੋਂ 1990 'ਚ ਤੁਸੀਂ ਗਏ ਹੋ, ਸੰਘਰਸ਼ ਕੀਤਾ ਪਰ ਉਦੋਂ?
ਉਦੋਂ ਕੋਈ ਨਹੀਂ ਸੀ। ਪਰ ਉਦੋਂ ਕੋਈ ਮੁਸ਼ਕਲ ਨਹੀਂ ਸੀ।
ਮੁਸ਼ਕਲ ਨਹੀਂ ਸੀ।
ਉਦੋਂ ਤੇ ਜਿਸ ਤਰ੍ਹਾਂ ਦੇ ਘਰਦਿਆਂ ਨੂੰ ਗਏ ਤੇ ਘਰ ਬਾਹਰ ਨਿਕਲ ਗਏ। ਇੱਕ ਦਿਨ ਰੱਖਿਆ ਸੀ, ਕੱਢਤਾ ਸੀ ਬਾਹਰ ਉਹਨੂੰ। ਕੋਈ ਗੱਲ ਨਹੀਂ ਸੀ।
ਏਜੰਟ ਰਾਹੀਂ ਗਏ ਸੀ ਤੁਸੀਂ? ਡੌਂਕੀ ਲਾ ਕੇ ਗਏ ਸੀ?
ਨਹੀਂ, ਨਹੀਂ।
ਫਲਾਈਟ ਤੇ?
By air.
By air. ਠੀਕ ਹੈ। ਤਾਂ ਗੱਲਬਾਤ ਕੀਤੀ, ਉਹਨਾਂ ਨੇ ਆਪਣੀ ਜ਼ਿੰਦਗੀ ਦੇ ਕਿੱਸੇ ਸਾਂਝੇ ਕੀਤੇ ਔਰ ਉਹਨਾਂ ਦਾ ਬਸ ਇੱਕੋ ਇੱਕ ਉਹਨਾਂ ਦੇ ਜ਼ਿਹਨ ਦੇ ਵਿੱਚ ਹੈ ਕਿ ਉਹ ਆਪਣੇ ਪਰਿਵਾਰ ਨੂੰ ਮੁੜ ਮਿਲ ਸਕਣ, ਜੋ ਖੁਸ਼ੀਆਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸੀ, ਉਹ ਮੁੜ ਤੋਂ ਬਹਾਲ ਹੋਣ। ਧੰਨਵਾਦ।